ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਦਿਨ ਹੈ ਅੱਜ ਸੋਮਵਾਰ ਤੇ ਆਪਾਂ ਚੱਲਦੇ ਸੀ ਸਕੂਲ। ਸਕੂਲ ਦੇ ਲਈ ਹੋ ਗਈ ਹਾਂ ਰੈਡੀ ਤੇ ਟਾਈਮ ਬਸ 7 ਵੱਜਣ ਵਾਲੇ ਆ ਤੇ ਸਾਡੇ ਕਾਕੇ ਆ ਜਿਹੜੇ ਤਿਆਰ ਹੋ ਕੇ ਬੈਠੇ ਨੇ, ਬਾਹਰ ਨਿਕਲਣ ਦਾ ਨਾਮ ਨਹੀਂ ਲੈਂਦੇ, ਕਹਿੰਦੇ ਗਰਮੀ ਆ। ਤੇ ਬਾਹਰ ਤਾਂ ਨਿਕਲਣਾ ਹੀ ਪੈਣਾ। ਤੇ ਟਿਫਨ ਵਗੈਰਾ, ਬੋਟਲ ਫਿਲ ਕਰਨੀ ਆ ਤੇ ਉਹ ਵੀ ਚੱਕਣੀ ਆ ਪੈਣੇ, ਵੈਨ 'ਚ ਵੀ ਬੈਠਣਾ ਹੀ ਪੈਣਾ। ਆ ਸੁਰਮਾ ਸਾਫ਼ ਕਰਨ ਵਾਲਾ ਤੇਰਾ। ਹਾਂਜੀ। ਤੇ ਕੰਮਾਂ ਕਾਰਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਤੇ। ਤੇ ਗਰਮੀ ਵੀ ਹੈ ਜਿਹੜੀ ਫੇਰ ਆਪਦੀ ਉਹੀ ਥਾਂ ਟਿਕਾਣੇ ਤੇ ਆ ਗਈ ਹੈ, ਜਾਣੀ ਕਿ ਉਨੀ ਹੀ ਜਿਹੜੀ ਗਰਮੀ ਹੈ ਫੇਰ ਹੋ ਗਈ ਹੈਗੀ। ਪਹਿਲਾਂ ਤਾਂ ਇੱਕ ਦੋ ਦਿਨ ਹੀ ਥੋੜਾ ਜਿਹਾ ਬਸ ਜਾਣੀ ਕਿ ਸੈੱਟ ਸੀ ਮੌਸਮ, ਪਰ ਹੁਣ ਨਹੀਂ, ਹੁਣ ਫੇਰ ਉਹੀ ਕੁਛ ਹੈ। ਤੇ ਰੈਸਟ ਆ ਗਈ ਹੈ। ਮੇਰੀ ਜੁੱਤੀ ਬਾਹਰ ਰੱਖਿਆ ਸੀ ਪੁੱਤ, ਕੀ ਹੋ ਗਿਆ? ਚਲੋ ਆ ਜਾਓ, ਸੱਚ ਤੁਹਾਨੂੰ ਦਹੀਂ ਪਾ ਕੇ ਦੇਵਾਂ, ਦਹੀਂ ਖਾਓ, ਰੋਟੀ ਨਹੀਂ ਖਾਣੀ ਤਾਂ ਦਹੀਂ ਖਾਓ। ਚਲੋ ਚਲੀਏ ਬਾਹਰ, ਆ ਜਾਓ।
ਰੋਟੀ।
ਰੋਟੀ ਤੱਕ ਤੱਕ ਪੱਕੀ ਨਹੀਂ ਹੋਣੀ।
ਰੋਟੀ ਖਾਣੀ ਹੈ? ਆ ਜਾ ਫਿਰ ਬਾਹਰ, ਬੀਬੀ ਤੋਂ ਖਾਓ, ਭੱਜੋ।
ਪਰੌਂਠੇ ਦਾ।
ਹਾਂ, ਪਰੌਂਠਾ ਦਾਦੀ ਬਣਾਈ ਜਾਂਦੀ ਹੈ, ਆ ਜਾ।
ਪੱਕਾ ਦੇ।
ਇਹ ਨਾ ਦੁੱਧ ਘੁੱਟ ਕੇ ਪੀਂਦੀ ਹੈ ਸੁਬਾ, ਪੀਂਦੀ ਨਹੀਂ ਹੈਗੀ ਜ਼ਿਆਦਾ, ਫਿਰ ਤਾਂ ਕਰਕੇ ਅੱਜ ਹੀ ਲੱਗੀ ਹੈ। ਬਿਸਕੁਟ ਦੀ ਡੱਬੀ ਕੱਢ ਕੇ ਰੱਖ ਦੇ ਇੱਕ। ਹੈਂ? ਬੈਗ ਪਿਆ ਰਹਿਣ ਦੇ, ਕੋਈ ਨਹੀਂ, ਆ ਜਾ ਕਰਾ ਜਲਦੀ ਬਾਹਰ। ਐਂ ਤਾਂ ਹਿੰਡਣਾ। ਖਰਾਬ ਹੋ ਗਿਆ, ਚਾਰਜ ਹੀ ਨਹੀਂ ਹੁੰਦਾ ਹੈਗਾ, ਹੱਲ ਜਾਂਦਾ। ਚਲੋ। ਫੁਲਕਾ ਖਾਇਆ ਏ? ਆ ਸਾਡੇ ਬੰਦੇ ਨੂੰ ਜੇ ਭੁੱਖ ਲੱਗਦੀ, ਜੇ ਫੁਲਕਾ ਖਾ ਲੈਂਦਾ, ਫੇਰ ਵੀ ਇਹ ਦੁਖੀ ਹੋ ਜਾਂਦਾ ਆ ਕਿ ਮੇਰਾ ਢਿੱਡ ਦੁਖਣ ਲੱਗ ਗਿਆ, ਕਿਉਂਕਿ ਜਦੋਂ ਸੁਬਹ ਸੁਬਹ ਫੁਲਕਾ ਖਾਂਦੇ ਆ ਨਾ, ਫਿਰ ਆਪਾਂ ਨੂੰ ਹੋਰ ਹੀ ਹੋਣ ਜੇ ਲੱਗ ਜਾਂਦਾ, ਢਿੱਡ ਜ਼ਿਆਦਾ ਭਰ ਜਾਂਦਾ, ਮੁੜ ਕੇ ਉਹ ਹੁੰਦਾ, ਚਿੱਤ ਜਿਹਾ ਘਿਰਨ ਲੱਗ ਜਾਂਦਾ। ਸਕਰਟ ਲੈਣੀ ਨਹੀਂ ਹੈਗੀ?
ਨਹੀਂ।
ਚੱਲ ਪੁਰਾਣੀ ਪਾ ਲਿਆ ਕਰ। ਉਹ ਪੀੜੀ ਅਸੀਂ ਨਵੀਂ ਲਿਆ ਕੇ ਦਿੱਤੀ, ਹੁਣ ਇਹ ਵੀ ਪਸੰਦ ਨਹੀਂ। ਚਲੋ ਜੀ, ਪਸ਼ੂਆਂ ਦੇ ਵੀ ਵਿਛਾ ਤੇ ਬੈੱਡ ਸਾਫ਼ ਕਰਕੇ ਰੱਖੇ ਸੀ। ਅੱਜ ਫੇਰ ਨਹੀਂ ਆਏਗੀ ਸਫਾਈ ਵਾਲੇ, ਬੜਾ ਔਖਾ।
ਪੁੱਛੀਏ ਗਗਨ ਨੂੰ ਕਿੱਥੇ ਕਰ ਗਈ ਵੈਨ। ਇਹਨੂੰ ਨਾ ਨੀਚੇ ਕਰ ਲਿਆ ਕਰ, ਐਂ ਕਰਕੇ ਨੀਚੇ ਕਰ ਲਿਆ ਕਰ ਪੁੱਤ, ਨੀਚੇ ਕਰ ਲਿਆ ਕਰ।
ਤਾਂ ਹੀ ਤਾਂ ਤੇਰਾ ਢਿੱਡ।
ਹਾਂ, ਦਿਖਾਈ ਦਿਖਾਈ ਕੀ ਲਾਉਂਦੀ ਸੀ।
ਨਹੀਂ ਨਹੀਂ।
ਹਾਂ, ਆ ਸਾਰਾ ਕੁਛ ਇਹਨਾਂ ਦੇ ਕੰਮ ਆਉਂਦਾ, ਆ ਸਾਰਾ ਕੁਛ ਦੇਖ ਲੈ। ਮੇਕਅਪ ਕਰੀ ਜਾਨੀ ਐ।
ਮੰਮਾ,
ਮਾੜਾ ਜਿਹਾ ਧਿਆਨ ਨਾ ਦਿਓ, ਨਾਲ ਦੀ ਨਾਲ ਇਹ ਸਮਾਨ ਆ ਉਹ ਚੱਕ ਲੈਂਦੀਆਂ ਨੇ।
ਮੰਮਾ, ਅੱਜ ਮੰਮਾ, ਅੱਜ ਮੈਂ ਤਾਂ ਟੌਪ ਬਣਾਤਾ।
ਹਾਂਜੀ, ਲਓ ਜੀ, ਟਾਈਮ ਹੋ ਗਿਆ 4:30 ਦਾ। ਅੱਜ ਤਾਂ ਮੈਂ ਆ ਕੇ ਵਲੌਗ ਅਪਲੋਡ ਕਰਕੇ ਜਿਉਂ ਸੁੱਤੀ ਤੇ 4 ਵਜੇ ਉੱਠੀ ਹਾਂ ਤੇ ਹੁਣ ਚਾਹ ਪੀਤੀ ਹੈ।
ਮੈਂ
ਮੰਮੀ ਵੈਸੇ ਚਾਹ ਬਣਾ ਦਿੰਦੇ ਆ, ਪਰ ਮੈਨੂੰ ਸੌਣ ਦਾ ਲਾਲਚ ਹੋ ਗਿਆ, ਕਿਉਂਕਿ ਸੁਬਾਹ ਨਾ ਅੱਜ ਮੈਂ ਸਹੀ 4 ਵਜੇ ਉੱਠ ਕੇ ਬਾਹਰ ਚਲੀ ਗਈ ਸੀ, ਕੰਮ ਕਾਰ ਕਰਨ ਲੱਗ ਗਈ ਸੀ, ਕਿਉਂਕਿ ਉੱਠ ਤਾਂ ਮੈਂ 10 ਮਿੰਟ ਲੇਟ ਵੀ ਸਕਦੀ ਸੀ, ਪਰ ਐਂ ਜਦੋਂ ਚਾਹ ਨਾ ਆਰਾਮਦਾਰੀ ਦੇ ਨਾਲ ਬਹਿ ਕੇ ਨਹੀਂ ਪੀਤੀ ਜਾਂਦੀ ਹੈਗੀ ਗੀ, ਵੀ ਕੰਮਾਂ ਦੀ ਭੱਜ ਨੱਠ ਜੀ ਜ਼ਿਆਦਾ ਹੁੰਦੀ ਹੈ, ਫਿਰ ਤਾਂ ਕਰਕੇ ਆਪਾਂ ਜਲਦੀ ਉੱਠ ਖੜੇ ਸੀ ਤੇ ਟਾਈਮ ਨਾਲ ਹੀ ਜਿਹੜੇ ਸੁਬਾਹ ਕੰਮ ਕਾਰ ਨਿਬੇੜਤੇ ਸੀ। ਤੇ ਹੁਣ ਫੇਰ ਆ ਜਿਹੜਾ ਆਪਣਾ ਕੰਮਾਂ ਕਾਰਾਂ ਦਾ ਟਾਈਮ ਹੋ ਗਿਆ। ਤੇ ਅੱਜ ਜਿਹੜਾ ਮੌਸਮ ਇੰਨਾ ਜ਼ਿਆਦਾ ਗੰਦਾ ਹੈ, ਯਾਨੀ ਕਿ ਇੰਨੀ ਗੰਦੀ ਗਰਮੀ ਹੈ ਨਾ, ਬਸ ਕੋਈ ਹਾਲ ਨਹੀਂ। ਵੈਸੇ ਬੱਦਲਵਾਈ ਵੀ ਹੈ, ਪਰ ਕੋਈ ਫਾਇਦਾ ਨਹੀਂ ਬੱਦਲਵਾਈ ਦਾ, ਇੰਨਾ ਹੁਮਸ ਭਰਿਆ ਦੇਣਾਗਾ, ਬੁਰਾ ਹਾਲ ਹੀ ਹੋ ਗਿਆ ਵੈਨਾਂ ਦੇ ਵਿੱਚ ਜਮਾਂ ਐ ਭੱਜ ਕੇ, ਜਾਣੀ ਕਿ ਕਹਿੰਦੇ ਹੁੰਦੇ ਨੇ ਜਮਾਂ ਮਰ ਕੇ ਆ ਕੇ ਡਿੱਗੇ ਘਰੇ। ਤੇ ਹੁਣ ਉਦੋਂ ਘੱਟ ਸੀ ਬੱਦਲਵਾਈ ਜੀ, ਹੁਣ ਜ਼ਿਆਦਾ ਹੋਈ ਪਈ ਹੈ। ਚਲੋ ਜੀ, ਬਾਹਰ ਤਾਂ ਹੁਣ ਨਿਕਲਣਾ ਪੈਣਾ, ਨਾਲੇ ਪਾਪਾ ਪਸ਼ੂ ਨੂੰ ਪੱਠੇ ਪਾਉਣਗੇ, ਫਿਰ ਨਾਲ ਬਣਾਉਣੇ ਵਗੈਰਾ ਹੁੰਦੇ, ਨਾਲ ਫਿਰ ਖੁਰਾਕਾਂ ਵਗੈਰਾ ਪਸ਼ੂ ਨੂੰ ਸਿੱਟਣੀਆਂ ਹੁੰਦੀਆਂ।
ਤੂੰ ਫੜਾਇਆ
ਨਾਲੇ ਪਾਈ ਹੈ ਮਸ਼ੀਨ ਦੇ ਵਿੱਚ ਕੱਪੜੇ। ਬਹੁਤ ਟਾਈਮ ਹੈ ਜਿਹੜੀ ਆਪਾਂ ਰੈਸਟ ਕਰ ਲਈ।
ਅੱਜ ਮੈਂ ਨਹੀਂ ਦਮ ਕਰ ਲੈਂਦੀ।
ਲੈ ਵੀ ਸਕੂਲੋਂ ਆ ਕੇ ਨਾ ਇੱਕਦਮ ਸਕੂਲੋਂ ਆਉਣੇ ਆ ਨਾ ਜਦੋਂ, ਫਿਰ ਇੱਕਦਮ, ਕਿਉਂਕਿ ਗਰਮੀ ਦੇ ਵਿੱਚ ਆਉਣ ਕਰਕੇ ਤੇ ਇਹ ਯੂਨੀਫਾਰਮ ਵਗੈਰਾ ਸਾਰੇ ਇਦਾਂ ਹੀ ਖਲਾਰੇ ਪਾ ਦਿੰਦੇ ਆ ਬੱਚੇ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਜਿਵੇਂ ਖਲਾਰੇ ਪਾਏ ਹੁਣ ਉਵੇਂ ਆ ਜਿਹੜੇ ਬੈੱਡ ਦੀ ਸਫਾਈ ਕਰੋ, ਕਿਉਂਕਿ ਖਿਲਾਰਨ ਜਿਹਾ ਵਾਲਾ ਮੈਨੂੰ ਪਸੰਦ ਨਹੀਂ।
ਮੰਮੀ, ਸਾਰਾ ਕੁਝ ਮੈਂ ਠੀਕ ਆ ਉਹਦਾ।
ਹਾਂ, ਤੇ ਐਂ ਇਹ ਸਿਆਣੇ ਹੈਗੇ ਬੱਚੇ, ਸਮਝਦਾਰ ਹੈ, ਆਖੇ ਲੱਗ ਜਾਂਦੇ ਨੇ।
ਮੰਮੀ, ਮੈਂ ਹੀ ਹੈ ਨਾ ਸਾਰਾ।
ਸਾਰੀ ਬੈੱਡ ਸ਼ੀਟ ਮੇਰੇ ਆਉਂਦੀ ਨੂੰ ਮੈਂ ਪਸ਼ੂ ਬਣਾਉਣ ਚਲੀ ਗਈ, ਤੇ ਇੱਧਰੋਂ ਵੀ ਕਹਿੰਦੀ ਦੇਖੋ ਮੰਮੀ ਮੈਂ ਤੁਹਾਡੇ ਸਾਰੇ ਸਮਾਨ ਦੀ ਸੈਟਿੰਗ ਕਰਤੀ, ਤੇ ਜਿੰਨਾ ਕੁ ਖਲਾਰਾ ਪਾਇਆ ਜਾਣੀ ਕਿ ਉਹਨਾਂ ਕਹਿੰਦੇ ਸਾਰਾ ਸਾਫ।
ਮੈਂ ਸਾਰਾ ਕੁਝ ਮੈਂ ਹੀ ਠੀਕ ਕੀਤਾ, ਪਰ ਨਵ ਨੇ ਇੱਕ ਵਾਰੀ ਵੀ ਨਹੀਂ ਮੇਰੇ ਨਾਲ ਮਦਦ
ਹਾਂ, ਅੱਜ ਤੂੰ ਨਵੂ ਦੀ ਸ਼ਿਕਾਇਤ ਲਾਈ ਆ ਹਨਾ, ਨਹੀਂ ਤਾਂ ਹਮੇਸ਼ਾ ਇੱਧਰ ਵੇਖ, ਨਹੀਂ ਤਾਂ ਹਮੇਸ਼ਾ ਨਵੂ ਹੀ ਤੇਰੀਆਂ ਸ਼ਿਕਾਇਤਾਂ ਲਾਉਂਦੀ ਆ ਹਨਾ, ਅੱਜ ਤੁਸੀਂ ਸ਼ਿਕਾਇਤ ਲਾਈ ਹੈ।
ਲਾਈ ਹੁੰਦੀ।
ਚਲੋ ਕੋਈ ਬਾਤ ਨਹੀਂ, ਹੋ ਜਾਂਦਾ ਕਦੇ ਕਦੇ। ਜੀ ਕੱਪੜੇ ਚੱਕ ਤੂੰ ਆਏ।
ਮੰਮੀ, ਇੱਕ ਪਰਫਿਊਮ ਛੱਡ ਕੇ।
ਹਾਂਜੀ, ਪਰਫਿਊਮ ਛਿੜਕਿਆ ਛਿੜਕਿਆ।
ਲਓ ਭਈ, ਟਾਈਮ ਹੋ ਗਿਆ 5 ਦਾ ਤੇ ਆਪਾਂ ਇੱਧਰੋਂ ਆਪਣੇ ਕੰਮ ਕਾਰ ਜਿਹੜੇ ਨਿਪਟਾ ਗਏ ਸੀਗੇ। ਤੇ ਬਾਹਰਲਾ ਮੌਸਮ ਦੇਖੋ, ਦੇਖਣ ਦੇ ਵਿੱਚ ਤਾਂ ਐਵੇਂ ਆ ਕਿ ਬੱਦਲਵਾਈ ਆ ਹਨਾ, ਤੇ ਪਰ ਹਾਲ ਕੋਈ ਨਹੀਂਗਾ। ਜਿਵੇਂ ਕਿ ਦੇਖੋ ਐਵੇਂ ਬੱਦਲਵਾਈ ਜੀ ਬਣੀ ਹੋਈ ਹੈ ਤੇ ਪਰ ਇੰਨੀ ਕੁ ਜ਼ਿਆਦੇ ਗਰਮੀ ਆ। ਆ ਹੁਣ ਮਾੜੀ ਜਿਹੀ ਹਵਾ, ਜਾਣੀ ਕਿ ਪੱਤਾ ਹਿੱਲਣ ਲੱਗਿਆ। ਕੀ ਲੈਣ ਆਈ ਆ ਨਵਰੀਤ? ਆਪਾਂ ਭਾਂਡੇ ਮਾਂਜੀਏ, ਫਿਰ ਧਾਰਾਂ ਕੱਢਦੇ ਆ ਜਾਂ ਪਹਿਲਾਂ ਧਾਰਾਂ ਕੱਢਦੇ ਆ। ਫਰਿੱਜ ਦੇ ਵਿੱਚ ਬਰਫ਼ ਪਾਉਣ ਵਾਲੀ ਆਓ, ਫਰਿੱਜ 'ਚ ਬਰਫ਼ ਪਾਉਣ ਵਾਲੀ, ਕੈਂਪਰ 'ਚ ਬਰਫ਼ ਪਾਉਣ ਵਾਲੀ ਆ ਹਨਾ।
ਲੈ
ਇੰਨੀ ਨਾ ਖੋਲ ਫਰਿੱਜ, ਲਾਈਟ ਚਲੀ ਗਈ।
ਆ ਵਿੱਚ ਰੱਖਣਾ ਸੀ ਮੈਂ ਤਾਂ।
ਕੀ ਵਿੱਚ ਰੱਖਣੀ ਸੀ? ਕੋਈ ਗੱਲ ਨੀ। ਲੈ ਮੈਨੂੰ ਕੱਢਣ ਦੇ, ਵੱਡਾ ਡੋਂਗਾ। ਆ ਦੇਖੀ ਪੀ ਕੇ ਤੇ ਖਾਲੀ ਡੋਂਗਾ ਵਿੱਚ ਛੋਟਾ ਰੱਖਿਆ ਪਿਆਗਾ।
ਮੈਂ ਜਲਦੀ ਆ ਬਣਾਉਣੀ।
ਤੂੰ ਜਲ ਜੀਰਾ ਬਾਅਦ ਚ ਬਣਾ ਲਈ, ਇੱਥੇ ਰੱਖ, ਬਾਅਦ ਚ ਬਣਾ ਲਈ। ਆ ਇਹੋ ਕਦੋਂ ਕਰਦੀ ਹੁੰਦੀ ਆ, ਨਿੱਕਰ ਕਿੱਦਾਂ ਚੜਾਉਣੀ ਹੁੰਦੀ ਆ?
ਨਹੀਂ ਚੜਾਉਣੀ।
ਹੂੰ ਲੈ ਮੈਂ ਬਰਫ਼ ਪਾ ਦਾਂ। ਅੱਜ ਕਾਹਦੀ ਸਬਜ਼ੀ ਭਾਜੀ ਬਣਨੀ ਐ?
ਜਿਹੜੀ ਜਿਹੜੀ ਘਰੇ ਸਬਜ਼ੀ ਹੈਗੀ ਉਹ ਬਣਾਓ।
ਕਿਹੜੀ ਸਬਜ਼ੀ ਘਰੇ?
ਪਤਾ ਨਹੀਂ, ਤੁਹਾਨੂੰ ਪਤਾ ਹੋ।
ਹੁਣ ਤਾਂ ਕੁਛ ਨਹੀਂ ਲੱਗਦਾ ਖੇਤ, ਹੁਣ ਤਾਂ ਗਰਮੀ ਨਾਲ ਜਾਂ ਝੋਨੇ ਦਾ ਕਰਕੇ ਵੀ ਹੁਣ ਝੋਨਾ ਲੱਗਣਾ ਜਿਹੜਾ ਰਹਿ ਗਿਆ ਥੋੜਾ ਬਹੁਤਾ ਥਾਂ ਪੱਟ ਪੁੱਟ ਦਿੱਤਾ, ਬਾਕੀ ਤਾਂ ਹੈ ਨਹੀਂ ਹੁਣ ਤਾਂ ਕੁਛ ਵੀ ਖੇਤ। ਮੂੰਗੀ ਧਰ ਲੈਣ ਵਧ ਗਿਆ
ਹਾਂ, ਉਹ ਸਵਾਦ ਵਾਲੀ ਹੁੰਦੀ ਆ।
ਹਲਕੀ ਜੀ।
ਮੌਸਮ ਕਿੰਨਾ ਗੰਦਾ ਹੈ।
ਸ਼ਾਮ ਤੱਕ ਹੁਣ ਪਾਣੀ ਚੱਲੀ ਜਾਏ।
ਅੱਜ ਗਰਮੀ ਬਹੁਤ ਆ ਦਾਦੀ।
ਮੈਂ ਤਾਂ ਲੋੜੇ ਲਿਆਂਦੇ ਤੇ ਕਰਨੀ ਆਖੀ ਬੜੀ ਆਖੀ ਹਾਂ ਤਾਂ ਡਿੱਕੇ ਖੱਡੀ ਜਾਂਦਾ ਹੈ।
ਬੱਦਲ ਊਂ ਚੜਾ ਦਿੰਦਾ, ਪੰਦਾ ਹੈ ਨੀ।
ਕੀ?
ਬੱਦਲ ਊਂ ਚੜਾ ਦਿੰਦਾ, ਪੰਦਾ ਹੈ ਨੀ।
ਬੈਠ ਉੱਠ ਗਈ ਸੀ।
ਹਾਂ, ਲੈ ਟੁੱਟ।
ਹਾਂ, ਬਣਾ ਕੇ ਦੇ ਪਾਣੀ ਲਿਆ ਨਹੀਂ ਪੀਣ।
ਕੀ ਹੋ ਗਿਆ?
ਇਹਨੇ ਤਾਂ ਫਲੀਆਂ ਤੋੜ ਲੈਂਦਾ ਉੱਥੇ ਕਿ ਇਹਨੂੰ ਕੰਮ ਕਰਦਾ ਲੱਗਦਾ ਮੈਂ ਤੂੰ ਜਾ ਵੜਿਆ ਕਰ ਨਾਲ।
ਤੋਰੀ ਇਹ ਤਾਂ ਪਰਸੋਂ ਲੈ ਕੇ ਆਏ ਸੀ ਮੰਡੀਓਂ। ਅਸੀਂ ਕੀ ਲੈ ਕੇ ਜਾਵਾਂਗੇ ਤੜਕੇ ਸਕੂਲ।
ਯਾਰ ਕੀ ਤੂੰ
ਆ ਬੈਠੀ ਹੈ ਸਾਡੀ ਸਿਆਣੀ ਕੁੜੀ, ਕੱਟੀ ਜਾਂਦੀ ਆ।
ਲਿਆ ਦਾਦੀ।
ਅੱਜ ਤਾਂ ਕਰਨ ਨੇੜੇ।
ਕਾਹਦੀ ਭੁਰਜੀ ਅੱਜ ਮੈਂ ਤਾਂ ਚਟਨੀ ਖਾ ਕੇ ਨਾ ਤੇਜ਼ਾਬ ਬਣਿਆ, ਮੈਂ ਮਸਾਂ ਟਾਈਮ ਪਾਸ ਕੀਤਾ ਉੱਥੇ ਬੈਠ ਕੇ।
ਸੋਇਆਬੀਨ ਚੰਗੀ ਭਲੀ ਸੋਇਆਬੀਨ ਲਿਆ ਕੇ ਐਡੀ ਸੋਹਣੀ ਭੁਰਜੀ ਬਣਦੀ ਆ ਉਹਦੀ।
ਲਿਆਣੀ ਪਊਗੀ ਫਿਰ, ਹੋਰ ਕੋਈ ਹੱਲ ਨਹੀਂ।
ਹਾਂ, ਦੋ ਗੰਢੇ ਚੀਰ ਕੇ ਭੁਰਜੀ ਬਣਾ ਲੈ।
ਹਾਂਜੀ, ਤੂੰ ਪਾਸੇ ਹੋ ਜਾ, ਮੈਂ ਧੋਣੀ ਆ ਕੱਪੜੇ। ਹੈਂ, ਆਪਦੇ ਹੈਂਕੀ ਧੋ ਰਹੀ ਹੈ। ਦੇਖਾਂ। ਨਹੀਂ, ਮੈਲਾ ਪਿਆ ਹਜੇ ਬੇਟੇ।
ਮੰਮੀ, ਦਾ ਕਦ ਲੈਂਦਾ?
ਤੇ ਦਾਗੇ ਪਸੀਨਾ ਲੱਗਿਆ ਹੋਇਆ ਹੈਗਾ, ਮੈਲ ਲਹਿੰਦੀ ਜਿਹੜੀ ਮੂੰਹ ਤੋਂ ਮਿੱਟੀ ਜਾਂਦੀ ਹੈਗੀ ਆ, ਜਦੋਂ ਆਪਾਂ ਵੈਨ ਚ ਜਾਂਦੇ ਹਾਂ ਹੁਣ ਮਿੱਟੀ ਉੱਡ ਉੱਡ ਪੈਂਦੀ ਹੈ।
ਕਿਵੇਂ ਰਹਿੰਦੀ ਹੈ ਕਦ ਦੀ ਕਦ ਕਦ
ਮੈਂ ਆਪੇ ਲਾ ਦੂੰਗੀ। ਦੇਖੋ ਗਾਂਆਂ ਦਾ ਵਿਚਾਰੀਆਂ ਦਾ ਕੀ ਹਾਲ ਹੋਇਆ ਅੱਜ ਗਰਮੀ ਨਾਲ ਆ, ਤੇ ਇੰਨੀ ਜ਼ਿਆਦਾ ਗਰਮੀ ਮੰਨਦੀ ਹੈ। ਲਾਲਾਂ ਦੇਖੇ ਤੇ ਸ਼ਾਇਦ ਦਿਸਦੀਆਂ ਨਹੀਂ ਹੋਣੀਆਂ।
ਮੇਰੀ ਕੋਮਨਾ, ਮੇਰੀ ਕੋਮਨਾ, ਮੇਰੀ ਕੋਮਨਾ।
ਕਹਾਂ ਜਾ ਰਹੇ ਹੋ? ਰੀਵਣ ਰੀਵਣ ਗੁੱਲੇ ਫਿਰਦੇ ਵਾਲੀਆਂ ਗੱਲਾਂ ਵਾਲੀ ਦੇ।
ਪਾਣੀ ਛੱਡ ਕੇ।
ਓਏ ਆਏ ਕਿਉਂ ਝੂਠੀ ਕਰਾਤੀ? ਖੁਰਨੀ ਚ ਸਿੱਟ ਦੇ।
ਮੈਨੂੰ ਡਰ ਲੱਗਦਾ।
ਡਰਨ ਨੂੰ ਇਹ ਕੀ ਕਹਿਣੀ ਹੈਗੀਆਂ, ਤੇਰੇ ਜਿੱਡੀਆਂ ਇਹ ਆ।
ਮੂਹਰੇ ਹੁੰਦੀਆਂ ਗੀਆਂ, ਮੂਹਰੇ ਹੁੰਦੀਆਂ।
ਚੱਲ ਚੱਲ, ਮਾਰ ਚਲਾ ਕੇ।
ਚੱਲ ਵਧੀਆ ਹੀ ਖਾਣ ਵਾਲੀ ਪਹਿਲਾਂ। ਮੰਮਾ, ਮੈਨੂੰ ਡਰ ਤਾਂ ਲੱਗਦਾ ਹੈ ਗੰਦੀਆਂ ਜੀ ਤੋਂ।
ਚੱਲ ਉੱਥੇ ਸਿੰਕ ਚ ਧੋ ਇਹਨੂੰ, ਚੱਲ।
ਮਲ ਮਲ।
ਹਾਂ, ਚੱਕ ਚੱਕੀ।
ਆ ਉਰੇ ਲੈ ਤਾਂ ਮੈਂ ਧੋ ਕੇ।
ਮੈਂ ਦਿੰਦੀ ਆ ਧੋ ਕੇ। ਕੀ ਟਾਈਮ ਹੋ ਗਿਆ?
ਹਾਂ,
6:30।
ਪੈਰ ਲੱਗ
ਲੈ ਬੀਬੀ, ਦੇ ਕੇ ਚੀਰ ਕੇ। ਕਿਹੜੀ ਕਹਾਵਤ ਪਾਈ ਜਾਂਦੇ ਸੀ? ਹੈ ਬੀਬੀ, ਕੀ ਬੁਝਾਰਤਾਂ ਜੀਆਂ ਪਾਈ ਜਾਂਦੇ ਸੀ?
ਕਦਾ?
ਖਾਣਾ।
ਮੈਂ ਮੈਂ ਤਾਂ ਬਾਹਰ ਵਾਲੀ ਕਰਦੀ ਤੈਨੂੰ।
ਹੂੰ। ਕਿਵੇਂ?
ਨੀ ਪਈ।
ਹੈ?
ਨੀ ਪਈ।
ਕਿਹੜੀ ਨੀ ਪਈ?
ਵੀ ਉਹ ਅੱਲ ਪਈ ਸੀ।
ਸਾਰੀ ਦੱਸ।
ਵੀ ਆਹ ਅੱਲ ਪਈ ਸੀ, ਕੱਦੂ ਖੜਾ ਲੌਂਕਦਾ ਸੀ।
ਬੁਝਾਰਤ ਕਿਵੇਂ ਪਾਈ ਸੀ?
ਆਈ ਨੀ ਪਈ, ਹਾਂ, ਲੌਂਕਦਾ ਆ ਕੀ ਆਉਂਦਾ ਵੇ ਖੜਕਦਾ।
ਅੱਛਾ।
ਪਾਣੀ ਆਉਂਦਾ ਸੀਗਾ, ਫੱਟੇ ਖੜਕਦੇ ਸੀ ਪਿੱਪਲ ਦੇ ਵਿੱਚ ਡਿੱਗੇ ਹੋਏ ਸੀਗੇ।
ਹੂੰ। ਅੱਛਾ।
ਖਾਣੇ 'ਚ ਪਾਣੀ ਛੱਡ ਦੇਣੇ ਜਦੋਂ ਆਪਾਂ
ਹੂੰ।
ਪਾਣੀ ਖੜਕਦਾ।
ਲਓ, ਭੁੱਖ ਲੱਗੀ ਪਈ ਸੀ।
ਇਹ ਜੀ ਸਵਾਦ ਨਾ।
ਕਿਰੀ ਨਹੀਂ ਹੈਗੀ ਜਿਹੜੀ ਵਿੱਚੋਂ ਕਿਰੀ ਹੁੰਦੀ ਹੈ ਨਾ, ਉਹ ਮਿੱਠੀ ਹੁੰਦੀ ਆ।
ਮਾੜੀ ਆ।
ਹਾਂ ਹਾਂ, ਖੱਟੀ ਤੇ ਕੌੜੀ।
ਹਾਂ, ਪਾਲਾ।
ਹੂੰ।
ਥੋੜੀ ਜਿਹਾ ਕੋਈ ਨੀ, ਮਿੱਠੀ ਖੱਟੀ ਹੈ।
ਕੌੜੀ ਆਈ ਆ ਸਾਨੂੰ ਤਾਂ।
ਆ ਵੇਖ ਲਾ। ਅਰੇ।
ਆ ਪਾਸਾ ਕੌੜਾ।
ਹੂੰ।
ਮੈਂ ਮੁੱਠੀ।
ਆ ਲੈ ਲਾ।
ਜਿਹੜੀ ਖੱਖੜੀ ਪਾਟ ਜੇ ਨਾ।
ਇੱਕੋ ਹੀ ਵਿਆਹ ਸੀ ਆ ਮੇਰਾ ਆਖਿਆ ਤੋਰੀ ਵਾਲਾ ਹੱਥ ਲੱਗ ਗਿਆ ਤਾਂ ਕੌੜੀ ਲੱਗੀ ਤੈਨੂੰ।
ਨਹੀਂ ਬੀਬੀ, ਚੰਗਾ ਨਾ ਮੰਨ,
ਨਹੀਂ ਦੇਖ,
ਜਿਵੇਂ ਤੇਰੀ ਮਰਜ਼ੀ।
ਉਹ ਖਾਣਾ ਨਹੀਂ ਛੱਡਦੀ,
ਕੌਣ
ਨਿੱਕੀ ਖਾਂਦੀ ਨਹੀਂ।
ਮਿੱਕੀ ਨੂੰ ਪਸੰਦ ਨਹੀਂ। ਲਓ ਜੀ, ਟਾਈਮ ਹੋ ਗਿਆ 8:15 ਦਾ ਤੇ ਆਪਣੇ ਪੋਚੇ ਦਾ ਜਿਹੜਾ ਕੰਮ ਹੈ ਕੰਪਲੀਟ ਹੋ ਗਿਆ ਤੇ ਕੱਪੜੇ ਪ੍ਰੈਸ ਦਾ ਵੀ ਹੋ ਗਿਆ। ਤੇ ਜਿਉਂ ਹੀ ਕੱਪੜੇ ਪ੍ਰੈਸ ਹੋਏ ਤੇ ਮੈਨੂੰ ਲੱਗਦਾ ਮਸ਼ੀਨ ਦਾ ਕੰਮ ਉਹਦਾ ਪ੍ਰੈਸ ਦਾ ਕੰਮ ਹੋ ਗਿਆ। ਸੜ ਗਈ ਮੇਰੇ ਹਿਸਾਬ ਨਾਲ, ਹੋਰ ਹੀ ਹੋ ਗਈ, ਚਰੜ ਚਰੜ ਲਾ ਗਈ ਕਰਨਾ। ਇਹ ਦੇਖ ਲਓ, ਇਸ ਵੇਲੇ ਸਾਈਕਲ ਦਾ ਨੂੰ ਭੂਤ ਸਵਾਰ, ਵੱਡੀ ਸਾਈਕਲ ਹੀ ਚਲਾਉਂਦੀ ਹੈ ਸਮਰੀਤ ਵਾਲੀ ਇੱਥੇ ਬਹਿ ਕੇ।
ਕਿਵੇਂ?
ਸਬਜ਼ੀ ਕਾਹਦੀ ਬਣਾਈ ਆਪਾਂ?
ਸਬਜ਼ੀ ਬਣਾਈ ਆਪਾਂ ਤੋਰੀਆਂ।
ਤੋਰੀਆਂ।
ਇੱਕ ਤਾਂ ਰੱਖ ਲਿਆ, ਹੁਣ ਮੁੜ ਕੇ ਆਊਗਾ।
ਭੁੱਖ ਲੱਗੀ ਪਈ ਐ ਤਾਂ
ਰੋਟੀਆਂ ਖਾ ਲਓ, ਪੱਕੀਆਂ ਪਈਆਂ।
ਖਾਂਦੇ ਆ ਬਸ।
ਨੀਂਦ ਦੀਆਂ ਬੰਨੋ।
ਅੱਜ ਮੇਰੀ ਬਾਲਟੀ ਰਹਿ ਗਈ ਧੋਣ ਵਾਲੀ, ਦੁੱਧ ਵਾਲੀ, ਬਸ ਉਧਰ ਹੀ ਕੱਪੜੇ ਲੱਤਿਆਂ ਤੇ ਲੱਗੀ ਰਹੀ। ਸੁੱਤ ਬੰਦਲਾ ਦਿੰਦੀ ਹੈ ਗਰਮੀ ਜਮਾ। ਹਜੇ ਮੇਰੀ ਸਬਜ਼ੀ ਧਰਨ ਵਾਲੀ ਪਈ ਆ, ਮੈਂ ਤਾਂ ਹੁਣੇ ਬਣਾ ਦੇਣੀ ਆ, ਤੜਕੇ ਕਿਹੜਾ ਬਣਾਵੇ, ਤੜਕੇ ਟਾਈਮ ਹੀ ਨਹੀਂ ਹੁੰਦਾ ਇੰਨਾ ਸਬਜ਼ੀ ਬਣਾਉਣ ਦਾ। ਜਮਾ ਵਧੀਆ ਨਹੀਂ ਲੱਗਦੀ, ਪਤਾ ਨਹੀਂ ਕਿਉਂ। ਚੂਰੀ ਵਗੈਰਾ ਕੁੱਟ ਕੇ ਚਲੋ ਖਾ ਲਾਂਗੇ, ਡੰਗ ਲਾ ਲਾਂਗੇ, ਪਰ ਟੇਸਟੀ ਨਹੀਂ ਲੱਗਦੀ। ਪਹਿਲਾਂ ਚਾਚੇ ਦੀ ਪਾ ਦਈਏ ਰੋਟੀ?
ਮੰਮਾ, ਮੈਂ ਚਲਾਏ ਤੇ ਜਾਂਦੀ ਹਾਂ, ਮੈਂ ਕੋਸ਼ਿਸ਼ ਕਰਦਾ।
ਕੋਸ਼ਿਸ਼ ਕਰਦਾ
ਜੇ ਚੰਗਾ ਭਲਾ ਪਤਾ ਤਾਂ
ਪੁੱਤ, ਜਦੋਂ ਤੇਰੇ ਕੋਲੇ ਆਪਦੀ ਸਾਈਕਲ ਹੀ ਹੈਗੀ ਹੈ, ਜ਼ਰੂਰੀ ਹੈ ਤੈਨੂੰ
ਉਹਦੀ ਟੋਕਰੀ ਤੋਂ ਬੁਝੋ।
ਤੇ ਫਿਰ ਤੂੰ ਉਹਦੀ ਟੋਕਰੀ ਤੇ ਬੈਠਣਾ? ਬੈਠਣਾ ਤਾਂ ਸੀਟ ਤੇ ਹੈ।
ਮੈਨੂੰ ਗੰਦਾ ਲੱਗਦਾ।
ਲੱਗਦਾ ਗੰਦਾ। ਹੁਣ ਦੇਖੋ ਹੁਣ ਮੱਛਰ ਕਿਵੇਂ ਮੂਹਰੇ, ਹੁਣ ਇੰਨਾ ਜ਼ਿਆਦਾ ਮੱਛਰ ਹੋ ਗਿਆ ਮੀਂਹ ਤੋਂ ਬਾਅਦ। ਹੁਣ ਬਸ ਥੋੜੇ ਕੁ ਦਿਨ ਟੱਪਦੇ ਆ, ਫਿਰ ਧੂੰਆਂ ਦਾ ਜਿਹੜਾ ਕੰਮ ਹੈ ਚੱਲ ਪੈਣਾ, ਫਿਰ ਧੂਏ ਪਾਉਣੇ ਪਿਆ ਕਰਨਗੇ ਪਸ਼ੂਆਂ ਨੂੰ। ਲਓ ਜੀ, ਚਾਚਾ ਜੀ ਦੀ ਰੋਟੀ ਬਣ ਕੇ ਉਹਨਾਂ ਨੇ ਦਿੱਤਾ ਤੋਰ ਤੇ ਹੁਣ ਆਪਾਂ ਆਪਦੇ ਵਾਸਤੇ ਬਣਾਉਣ ਲੱਗੇ ਹਾਂ ਸਬਜ਼ੀ। ਬੱਚੇ ਨੇ ਕਿ ਬੱਚੇ ਆਲੂ ਖਾ ਕੇ ਖੁਸ਼ ਆ, ਆਲੂ ਤੇ ਥੋੜੇ ਜਿਹੇ ਪਿਆਜ਼ ਪਾਏ ਆ। ਸਕੂਲ ਜਾਣ ਨੂੰ ਸੁਬਾਹ ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਤੇ ਆਪਾਂ ਬਣਾਈ ਸੀਗੀ ਤੋਰੀਆਂ ਦੀ ਦੁੱਧ ਵਾਲੀ ਸਬਜ਼ੀ, ਫਿਰ ਗਰਮੀ ਕਰਕੇ ਦੁੱਧ ਵਾਲੀ ਜਿਹੜੀ ਸਬਜ਼ੀ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ। ਮੈਂ ਕਿਹਾ ਹੁਣ ਰੋਟੀ ਤਾਂ ਫੜਾਈ ਜਾਂਦੇ ਆ, ਖੜੇ ਖੜੇ ਇਹਨੂੰ ਤੜਕਾ ਲਾ ਹੀ ਦਿੰਦੇ ਆ।
ਨਾਲੇ ਮੈਂ ਮਾੜਾ ਜਿਹਾ ਤੇਲ ਪਾਇਆ ਕਿਉਂਕਿ ਫਿਰ ਨਾ ਹੋਰ ਹੀ ਲੱਗਦੀ ਹੈ। ਰੋਟੀ ਖਾ ਕੇ ਨਾ ਉੱਥੇ ਕਿਹੜਾ ਆਏ ਆ ਵੀ ਕੋਈ ਰੈਸਟ ਕਰਨੀ ਹੈ, ਬੈਠੇ ਰਹਿਣਾ ਹੁੰਦਾ, ਫਿਰ ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਤੇਜ਼ਾਬ ਬਣਦਾ। ਅੱਜ ਮੈਂ ਚਟਨੀ ਲੈ ਗਈ ਚਿੱਬੜਾਂ ਦੀ, ਤੇ ਉਹਦੇ ਨਾਲ ਬਹੁਤ ਔਖੇ ਹੋਏ ਅੱਜ ਸਕੂਲ 'ਚ। ਤਾਂ ਮੈਂ ਕਿਹਾ ਚਟਨੀ ਵੀ ਪਾਸੇ ਕਰ ਲਵਾਂ। ਲਓ ਜੀ, ਮੈਂ ਵੀ ਪਿਆਜ਼ ਧਰ ਕੇ ਬਹਿ ਗਈ ਤੇ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਪਾਪਾ ਗਿਆ ਹੋਇਆ ਸੀ ਸ਼ਹਿਰ ਤੇ ਉਹ ਸਬਜ਼ੀ ਲਿਆਈ। ਇਸ ਵੇਲੇ ਸਬਜ਼ੀ ਕੁਛ ਸਸਤੀ ਮਿਲ ਜਾਂਦੀ ਹੈ। ਤੇ ਇਹ ਦੇਖ, ਅੰਬਾਂ ਦੀ ਖੁਸ਼ੀ ਦੇ ਵਿੱਚ ਪਸੀਨੋ ਪਸੀਨੀ ਹੋਈ ਤੇ ਅੰਬ ਧੋ ਰਹੀ ਹੈ। ਮੈਂ ਸ਼ੇਕ ਬਣੂਗਾ, ਇੰਨੇ ਜ਼ਿਆਦਾ ਪਸੰਦ ਹੈ ਨਹੀਂ ਮੇਰੇ ਪੁੱਤ ਨੂੰ। ਮੈਂ ਧੋ ਦਿੰਦੀ ਹੈ। ਅੱਜ ਇਹ ਕੰਮ ਕਰਨ ਦੀ ਸ਼ੌਕੀਨ ਬਣੀ ਹੋਈ ਹੈ, ਕਾਫੀ ਹੈਲਪ ਕਰਵਾਈ ਇਹਨੇ। ਇਹ ਲਿਆਂਦੇ ਪਾਪੇ ਨੇ ਕੱਦੂ ਤੇ ਇਹ ਹੈਗੀ ਅਰਬੀ, ਜੋ ਕਿ ਮੈਨੂੰ ਬਹੁਤ ਟੇਸਟੀ ਲੱਗਦੀ ਹੈ।
ਮੰਮੀ, ਗੰਦਾ ਪਾਣੀ ਨਿਕਲਿਆ ਜਿਹੜਾ।
ਬਸ ਉਹਨੂੰ ਡੋਲ ਦੇ, ਤਾਂ ਮੈਂ ਬਾਹਰ ਡੋਲਿਆ। ਮੈਂ ਨਾ ਗੈਸ ਬੰਦ ਕਰਕੇ ਚਲੀ ਗਈ ਸੀ, ਅਸੀਂ ਖਾਣ ਲੱਗ ਗਏ ਸੀ ਰੋਟੀ। ਹੁਣ ਬਣਾਉਣੇ ਆ ਵੈਸੇ ਤਾਂ।
ਹਾਂ ਨਾ, ਡੈਡੀ ਤੇ ਪਾਪਾ ਖੇਤ ਸੀ ਤੇ ਹੈ ਨਾ ਪੱਠੇ ਪਤਾ ਨਹੀਂ ਕੌਣ ਪਾਉਂਦਾ ਸੀ ਤੇ ਅਸੀਂ ਖਾਂਦੇ ਆ ਮੈਂਗੋ ਤੇ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਅੱਜ ਨਾ ਮੰਮਾ ਤੋਂ ਬਹੁਤ ਸਾਰੇ ਵਲੌਗ ਨਹੀਂ ਬਣੇ ਤੇ ਹੈ ਨਾ ਮੰਮਾ ਤੋਂ ਨਾ ਅੱਜ ਮੈਨੂੰ ਫੋਨ ਚੱਕਦੇ ਨੂੰ ਦੇਖਿਆ ਤੇ ਅੱਜ ਗਰਮੀ ਵੀ ਬਹੁਤ ਸੀ ਤੇ ਜਦੋਂ ਆਪਣੇ ਜੀ ਹੁਣ ਹੋ ਗਿਆ ਟਾਈਮ 9:30 ਦਾ ਤੇ ਮੰਮਾ ਨਹਾਉਣ ਗਏ ਵੀ ਸੀ ਤੇ ਅਸੀਂ ਮੰਮਾ ਤੋਂ ਨਾ ਚੋਰੀਆਂ ਚੋਰੀਆਂ ਹੈ ਨਾ ਐਂਡ ਕਰਨ ਲੱਗ ਗਏ ਵਲੌਗ ਦਾ। ਤੇ ਆਪਣੇ ਮੰਮਾ ਦੇ ਵਲੌਗ ਨੂੰ ਫੋਲੋ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਬਹੁਤ ਸਾਰੇ ਕਮੈਂਟ ਵੀ ਕਰਿਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਵੀ। ਐਦਾਂ ਹੀ ਤੁਸੀਂ ਕਮੈਂਟ ਕਰੀ ਜਾਇਆ ਕਰੋ ਤੇ ਸਾਨੂੰ ਖੁਸ਼ੀ ਆਈ ਜਾਇਆ ਕਰੂਗੀ। ਤੇ ਇੱਥੇ ਹੀ ਕਰਦੇ ਆਪਣੇ ਵਲੌਗ the and ਤੇ ਮਿਲਾਂਗੇ ਨੈਕਸਟ ਵਲੌਗ ਦੇ ਨਾਲ।